ਬੰਦ ਕਰਾਵਾਂਗੇ ਜਿਹੜੇ ਮੁਲਾਜ਼ਮਾਂ ਦੇ ਕੁਰਸੀਆਂ ਸੱਟਦੇ, ਬੋਤਲਾਂ ਸੱਟਦੇ ਆ। ਆ ਵੀਡੀਓ ਬਣਾਓ ਇਹਨਾਂ ਸਾਰਿਆਂ ਦੀ। ਆਈ ਕਰ ਉਹਨੇ ਨਾ ਬੰਦ ਪਾਉਣੇ ਇੱਥੇ। ਲਿਆਓ ਲਿਆਓ, ਇਹਨੂੰ ਲੈ ਕੇ ਆਓ, ਆ ਜਾ।
ਬੱਬੂ ਮਾਨ ਦੇ ਚੱਲਦੇ ਸ਼ੋਅ ਦੇ ਵਿੱਚ ਹੰਗਾਮਾ ਹੋਇਆ ਹੈ, ਜਿੱਥੇ ਪੁਲਿਸ ਦੇ ਵੱਲੋਂ ਬੱਬੂ ਮਾਨ ਦੇ ਹੱਥ 'ਚੋਂ ਮਾਈਕ ਵੀ ਫੜ ਲਿਆ ਗਿਆ। ਦੱਸ ਦਈਏ ਕਿ ਪੁਲਿਸ ਦਾ ਸਟੇਜ ਤੋਂ ਕਹਿਣਾ ਹੈ ਕਿ ਨੌਜਵਾਨਾਂ ਨੇ ਪੁਲਿਸ ਤੇ ਕੁਰਸੀਆਂ ਵਰਾਈਆਂ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਵੀ ਉਹਨਾਂ ਹੁੱਲੜਬਾਜ਼ਾਂ ਦੇ ਉੱਤੇ ਲਾਠੀ ਚਾਰਜ ਕਰ ਦਿੱਤਾ ਗਿਆ। ਹਾਲਾਂਕਿ ਪੁਲਿਸ ਮੁਲਾਜ਼ਮ ਖੁਦ ਵੀ ਸਟੇਜ ਤੇ ਖੜ ਕੇ ਗਾਲਾਂ ਕੱਢ ਰਿਹਾ ਸੀ, ਜਿਸ ਤੋਂ ਬਾਅਦ ਉਸਨੇ ਨੌਜਵਾਨਾਂ ਨੂੰ ਬੜੇ ਤੱਤੇ ਸ਼ਬਦਾਂ ਦੇ ਵਿੱਚ ਕਿਹਾ, ਭੱਜ ਜੋ ਜਾਂ ਫਿਰ ਗ੍ਰਿਫਤਾਰ ਕਰ ਲਾਂਗੇ। ਹੋਰ ਕੀ ਕੁਝ ਬੋਲੇ ਤੇ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਉਹ ਵੀ ਦੇਖਦੇ ਹਾਂ।
ਬੰਦ ਕਰਾਵਾਂਗੇ ਜਿਹੜੇ ਮੁਲਾਜ਼ਮਾਂ ਦੇ ਕੁਰਸੀਆਂ ਸੱਟਦੇ, ਬੋਤਲਾਂ ਸੱਟਦੇ ਆ। ਆ ਵੀਡੀਓ ਬਣਾਓ ਇਹਨਾਂ ਸਾਰਿਆਂ ਦੀ।
Cool down, cool down, cool down. Ah, oi. Sonu, come. Sir, we're gonna stop it.
ਆਈ ਕਰ ਉਹਨੇ ਨਾ ਗੰਦ ਪਾਉਣੇ ਇੱਥੇ। ਚਲੋ ਚਲੋ, ਸਾਰੇ ਮੁਲਾਜ਼ਮ ਜਾਓ। ਗੁੰਡਾਗਰਦੀ ਹੋ ਰਹੀ ਹੈ ਇੱਥੇ। 10 ਵੱਜ ਗਏ, ਪ੍ਰੋਗਰਾਮ ਓਵਰ ਆ। ਚਲੋ ਜੀ ਸਾਰੇ ਆਪਣੇ ਘਰੇ ਘਰਾਂ ਨੂੰ।
ਉਧਰ ਦੇ ਲਿਆ 10,000 ਐ ਥੋੜੀ ਯਾਰ।
ਜਾਓ ਜੀ ਸਾਰੇ ਆਪਣੇ ਘਰਾਂ ਨੂੰ। ਇਹਨਾਂ ਨੂੰ ਲੈ ਕੇ ਆਓ ਇੱਧਰ, ਨਾਲ ਲੈ ਕੇ ਜਾਓ ਇਹਨਾਂ ਨੂੰ। ਲਿਆਓ ਲਿਆਓ, ਇਹਨੂੰ ਵੀ ਲੈ ਕੇ ਆਓ, ਆ ਜਾ।